ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ? ਆਪੋ ਆਪਣੀਆਂ ਡਿਊਟੀਆਂ ਤੇ ਸਾਰੇ ਬੰਦੇ ਰਵਾਨਾ ਹੋਣ ਲੱਗ ਜਾਂਦੇ ਆ ਟਾਈਮ ਨਾਲ ਆ ਕੇ। ਤੇ ਇਹ ਆਪਾਂ ਸ਼ਕਤੀਮਾਨ ਦੇ ਧਰਤੀ ਪਾੜ ਜੇ ਤਿੰਨਾਂ ਵਾਲੇ ਲਏ ਆ ਬਾਈ, ਕਿਉਂਕਿ ਇਹਨਾਂ ਬਿਨਾਂ ਵੀ ਹੁਣ ਨਹੀਂ ਸਰਦਾ। ਤੇ ਅੱਜ ਫੇਰਨੇ ਸ਼ੁਰੂ ਕਰਨੇ ਆ ਮੋਹੀ ਵਾਲੇ ਖੇਤਾਂ 'ਚ। ਆਹ ਦੇਖ ਲਓ, ਐਦਾਂ ਚੱਕਾ ਲਾਈ ਜਾਂਦੇ ਆ ਆਲੂਆਂ ਦਾ। ਇਹ LR ਇੱਧਰ ਰੱਖ ਲਿਆ, 5133 ਉਹ ਦੂਜੇ ਸ਼ੈੱਡ 'ਚ ਭਰੀ ਜਾਂਦੇ ਆ। ਆਹ ਦੇਖ ਲਓ, ਉੱਪਰ ਵੀ ਪਰਾਲੀ ਦੇਤੀ ਤੇ ਸਾਈਡਾਂ ਤੋਂ ਇਹਨੂੰ ਢੱਕ ਦੇਣਾ ਪੱਲੀਆਂ ਨਾਲ, ਪੱਲੀ ਕਹਿ ਲਓ ਜਾਂ ਆਹ ਹਰਾ ਜਿਹਾ ਕੱਪੜਾ ਹੈਗਾ ਆਪਣੇ ਕੋਲ, ਇਹ ਪਾਉਣ ਲੱਗੇ ਹੋਏ ਆ ਵੀ ਹਵਾ ਨਾ ਲੱਗੇ ਇਹਨੂੰ। ਉੱਪਰ ਪਹਿਲਾਂ ਪਰਾਲੀ ਸਿੱਟਣ ਲੱਗੇ ਹੋਏ ਆ ਨਾਲ ਦੀ ਨਾਲ। ਪਰਾਲੀ ਦੀਆਂ ਗੱਠਾਂ ਸਾਂਭ ਕੇ ਰੱਖੀਆਂ ਹੋਈਆਂ ਆਪਣੇ ਕੋਲ। ਦੇਖੋ, ਆਪਣੇ ਕੰਨੀਓਂ ਆਪਾਂ ਪੂਰੀ 100% ਮਿਹਨਤ ਦੇ ਰਹੇ ਹਾਂ, ਚਾਹੇ ਆਲੂ ਆ, ਚਾਹੇ ਕੋਈ ਵੀ ਫਸਲ ਆ, ਹਨਾ। ਝਾੜ ਨਿਕਲਣਾ, ਰੇਟ ਦੇਣਾ, ਉਹ ਵਾਹਿਗੁਰੂ ਦੀ ਮਿਹਰ ਆ, ਹਨਾ, ਜਿੱਦਾਂ ਵੀ ਹੋਣਾ ਕਿ। ਪਰ ਹਾਂ, ਸਵੇਰੇ ਸਵੇਰੇ ਆਪਦੇ ਫਾਰਮ ਤੇ ਆ ਕੇ ਦਿਲ ਨੂੰ ਸਕੂਨ ਮਿਲਦਾ, ਕੰਮ ਕਾਰ ਦੇ ਜਦੋਂ ਕਰਦੇ ਆ ਆਪਾਂ, ਹਨਾ। ਚਾਹੇ ਪੈਸੇ ਹਜੇ ਨਹੀਂ ਵੀ ਵੱਟ ਹੋ ਰਹੇ, ਪਰ ਫਿਰ ਵੀ ਆਪਣੇ ਆਪ ਦੇ ਦਿਲ ਨੂੰ ਸਕੂਨ ਬਹੁਤ ਮਿਲਦਾ, ਕੰਮ ਆਪਦਾ ਕਰਦੇ ਆ, ਹਨਾ। ਤੇ ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਕਰਦੇ ਆ ਕਿ ਸਵੇਰੇ ਉੱਠਣ ਸਾਰ ਵੀ ਆਪਣੀਆਂ ਅੱਖਾਂ ਖੁੱਲ੍ਹਣ ਤੇ ਆਪਾਂ ਨੂੰ ਹੁੰਦਾ ਵੀ ਅੱਜ ਆਹ ਕਰਨਾ, ਅੱਜ ਆਹ ਕਰਨਾ, ਅੱਜ ਐਵੇਂ ਕਰਨਾ, ਹਨਾ। ਕਿ ਰਾਤ ਨੂੰ ਵੀ ਦਿਮਾਗ 'ਚ ਚੱਲਦਾ ਰਹਿੰਦਾ ਕਿ ਇਹੀ ਇੱਕ ਸਭ ਤੋਂ ਵਧੀਆ ਜ਼ਿੰਦਗੀ ਆ। ਇਹੀ ਇੱਕ ਸਭ ਤੋਂ ਵਧੀਆ ਮਕਸਦ ਵੀ ਆਪਣੀ ਜ਼ਿੰਦਗੀ ਦਾ, ਕੰਮ ਕਰਨਾ, ਹਨਾ। ਇਸ ਤੋਂ ਵਧੀਆ ਹੋਰ ਕੀ ਚੀਜ਼ ਹੋ ਸਕਦੀ ਹੈ ਕਿ ਸਵੇਰੇ ਉੱਠ ਕੇ ਆਪਣਾ ਕੋਈ ਨਾ ਕੋਈ ਮੋਟਿਵ ਹੈਗਾ ਕੰਮ ਕਰਨ ਦਾ, ਹਨਾ, ਤੇ ਉਹ ਲੱਗੇ ਰਹਿੰਦੇ ਆ। ਤਾਂ ਕਰਕੇ ਹੈਗਾ ਕਿ ਦਿਲ ਨੂੰ ਸਕੂਨ ਮਿਲਦਾ। ਪੈਸਾ ਦੇਣਾ ਲੈਣਾ ਉਹ ਬਾਅਦ ਦੀਆਂ ਗੱਲਾਂ, ਪਰ ਹਾਂ, ਸਵੇਰੇ ਸਵੇਰੇ ਆਪਣੇ ਫਾਰਮ ਤੇ ਆ ਕੇ ਮਨ ਨੂੰ ਤਸੱਲੀ ਹੁੰਦੀ ਹੈ, ਸਾਰਾ ਕੁਝ ਸਹੀ ਹੁੰਦਾ ਕਿ ਮਨ ਨੂੰ ਤਸੱਲੀ ਹੁੰਦੀ ਹੈ ਇਹ ਚੀਜ਼ਾਂ ਦੀ, ਹਨਾ। ਤੇ ਚੰਗਾ ਵੀ ਲੱਗਦਾ ਸਵੇਰੇ ਸਵੇਰੇ।
ਜਿਹੜੇ ਬੰਦੇ ਨੇ ਲੇਬਰ ਚੱਕਣੀ ਆ, ਉਹ ਲੇਬਰ ਚੱਕਣ ਚੱਲ ਜਾਂਦਾ, ਜਿਹਦੀ ਡਿਊਟੀ ਕਰਾਹ ਤੇ ਆ, ਉਹ ਕਰਾਹ ਲੈ ਲੈ ਕੇ ਚੱਲ ਜਾਂਦਾ। ਤੇ ਸ਼ਾਮ ਨੂੰ ਨਹੀਂ ਆਪਾਂ ਹਨੇਰਾ ਕਦੇ ਨਹੀਂ ਲਵਾਉਂਦੇ ਬਾਈ। ਰਾਤ ਨੂੰ ਤਾਂ 7 ਵਜੇ ਨੂੰ, 6 ਵਜੇ ਨੂੰ ਸਾਰੇ ਫਾਰਮ ਤੇ ਆ ਜਾਂਦੇ, 6, 6:30 ਨੂੰ। ਤੇ ਟਰਾਲੀ ਟਰੂਲੀ ਲੱਦਣ ਨੂੰ ਚਲੋ ਹੋ ਜਵੇ, ਪਰ ਊਂ ਨਹੀਂ ਕੋਈ ਕੰਮ। ਆਹ ਤੇ ਬਾਈ ਹੁਣੀ ਕਰਾਹ ਲੈ ਕੇ ਚੱਲੇ ਆ। ਉਹ ਪਾਣੀ ਵਾਲੀ ਟੈਂਕੀ ਤੇ ਡਿਊਟੀ ਆ ਬੰਦੇ ਦੀ, ਉਹਨੇ ਨਾਲ ਹੀ ਪਾਣੀ ਵਾਲੀ ਟੈਂਕੀ ਲੈ ਜਾਣੀ ਆ ਉੱਥੇ, ਲੇਬਰ ਕੋਲੇ ਖੜੀ ਰਹਿੰਦੀ ਆ। ਤੇ Deutz Fahr ਮਗਰ ਪਾਏ ਹੋਏ ਆ ਤਿੰਨਾਂ ਵਾਲੇ ਹਲ। ਤੇ ਅੱਜ ਚਲਾਉਣੇ ਆ ਇਹਨੂੰ ਲਿਜਾ ਕੇ, ਫਿਰ ਦੇਖਦੇ ਆ ਕੀ ਬਣਦਾ। ਐਨ ਪੂਰੇ ਡੂੰਘੇ ਰੱਖ ਕੇ ਚਲਾਉਣੇ ਆ। ਆਹ ਦੇਖ ਲਓ ਬਾਈ, ਐਵੇਂ ਸਾਈਡਾਂ ਤੋਂ ਵੀ ਢੱਕਦਾ, ਉੱਤੇ ਵੀ ਪਰਾਲੀ ਦੇਤੀ ਵੀ ਇਹਨੂੰ ਹਵਾ ਨਾ ਲੱਗੇ ਜਮਾਂ ਵੀ, ਵੀ ਹਵਾ ਤੋਂ ਦੂਰ ਰਵੇ। ਜਿਹੜਾ ਖੇਤ ਦੇ ਵਿੱਚ ਆਲੂ ਰੱਖਣਾ ਹੁੰਦਾ ਨਾ ਵੀਰੇ, ਜਿਵੇਂ ਤੁਸੀਂ ਸਮਝ ਲਓ ਵਿਦਆਊਟ ਬੋਰੀਆਂ ਢੇਰ ਲਾਉਣਾ, ਉਹਦੇ ਤੇ ਆਹ ਤਰਪਾਲ ਦੇਣ ਦੀ ਲੋੜ ਨਹੀਂ ਹੁੰਦੀ। ਇਹ ਤਾਂ ਆਪਾਂ ਨਾਲ ਬੰਨ੍ਹੀ ਆ, ਆਲੂਆਂ ਦੇ ਉੱਤੇ ਨਹੀਂ ਦਿੱਤੀ, ਕਿਉਂਕਿ ਇਹ ਤਰਪਾਲ ਆ ਜਿਹੜੀ ਕਾਲੀ, ਇਹ ਧੁੱਪ ਨਾਲ ਗਰਮ ਹੋ ਜਾਂਦੀ ਹੁੰਦੀ ਆ, ਕੋਈ ਵੀ ਪਲਾਸਟਿਕ ਵਾਲੀ ਤਰਪਾਲ ਆ। ਇਹ ਤਾਂ ਉਦੋਂ ਹੀ ਦਿਓ ਜਦੋਂ ਕਦੇ ਮੀਂਹ ਆਇਆ। ਨਹੀਂ, ਪਰਾਲੀ ਬਹੁਤ ਵਧੀਆ ਚੀਜ਼ ਆ, ਪਰਾਲੀ ਪਰ ਫੁੱਟ ਫੁੱਟ ਦਿਓ ਉੱਤੇ, ਹਨਾ। ਜਿਨ੍ਹਾਂ ਕੋਲ ਪਰਾਲੀ ਹੈ ਨਹੀਂ, ਉਹ ਕਿਸੇ ਵੀ ਗੱਠਾਂ ਵਾਲੇ ਵੀਰ ਤੋਂ ਮੁੱਲ ਲੈ ਲਓ ਪਰਾਲੀ, ਕਿਉਂਕਿ ਇਹ ਚੀਜ਼ਾਂ ਤਾਂ ਕਰਨੀਆਂ ਹੀ ਪੈਣੀਆਂ, ਵੀ ਲੈਣੀ ਹੀ ਪੈਣੀ ਹੈ। ਤੇ ਉਹ ਚੀਜ਼ਾਂ ਆਪਾਂ ਕਰ ਸਕਦੇ ਹਾਂ ਕਿ ਆਲੂ ਨੂੰ ਸਾਂਭਣਾ ਬਹੁਤ ਜ਼ਰੂਰੀ ਆ ਬਈ। ਆਲੂ ਸਾਂਭਾਂਗੇ ਫੇਰ ਹੀ ਹੋਣਾ ਵਾ, ਨਹੀਂ ਆਲੂ ਬਿਨਾਂ ਸਾਂਭੇ ਤੋਂ ਆਪਾਂ ਖਰਾਬ ਕਰ ਲਾਂਗੇ, ਫੇਰ ਆਪਾਂ ਨੂੰ ਰੇਟ ਨਹੀਂ ਮਿਲਣਾ ਜੇ ਆਲੂ ਤੇ ਗਰੀਨਰੀ ਆ ਗਈ। ਠੀਕ ਨੀ? ਇਹ ਚੀਜ਼ ਦਾ ਕੰਟਰੋਲ ਰੱਖਿਓ। ਤੇ ਇਹ ਤਰਪਾਲ ਉਦੋਂ ਹੀ ਦੇਣੀ ਆ ਜਦੋਂ ਮੀਂਹ ਆਇਆ, ਨਹੀਂ ਇਹ ਤਰਪਾਲ ਦੇਣ ਦਾ ਲੋੜ ਨਹੀਂ। ਉਹ ਤੁਸੀਂ ਪਰਾਲੀ ਨਾਲ ਦੱਬ ਦਿਓ ਚੰਗੀ ਤਰ੍ਹਾਂ ਬਸ, ਹੋਰ ਕੁਛ ਨਹੀਂ। ਖੇਤ ਦੇ ਵਿੱਚ ਲੰਬਾ ਢੇਰ ਲਾਵੋ ਜੇ ਤੁਸੀਂ ਖੇਤ ਚ ਲਾਉਣਾ, ਵੀ ਜਿਹਦੇ ਉੱਤੇ ਲੰਬਾ ਤੇ ਉੱਪਰੋਂ ਤਿੱਖਾ, ਵੀ ਜੇ ਮੀਂਹ ਆਵੇ ਤਾਂ ਪਾਣੀ ਢਲ ਜਾਵੇ। ਢੇਰ ਲਾ ਕੇ ਸਾਈਡਾਂ ਤੇ ਵੱਟਾਂ ਮਾਰ ਦਿਓ ਵੀ ਨਾ ਪਾਣੀ ਥੱਲੇ ਵੜੇ ਤੇ ਨਾ ਕੁਛ ਹੋਰ। ਉਹਦੇ ਪਾਣੀ ਵਾਲੀ ਟੈਂਕੀ ਲੈ ਚੱਲੇ, ਇਹ ਛੋਟੇ ਮੈਸੀ ਮਗਰ ਪੱਕੀ ਪਾਈ ਹੋਈ ਆ। ਬਾਈ, ਅੱਜ Deutz Fahr ਦੇ ਜ਼ੋਰ ਨੂੰ ਤੁਹਾਨੂੰ ਮੰਨਣਾ ਪਊਗਾ।
ਇਹ ਗੱਲ ਹਕੀਕਤ ਹੋਈ ਆ ਕਿ Deutz fahr ਸਾਰੇ ਟਰੈਕਟਰਾਂ ਨਾਲੋਂ ਜ਼ਿਆਦਾ ਜ਼ੋਰ ਲਾਉਂਦਾ। ਕੋਈ ਉਹ ਝੂਠ ਨਹੀਂ, ਕੋਈ ਕੁਛ ਨਹੀਂ। ਤੁਹਾਡੇ ਮੂਹਰੇ ਆਪਾਂ 5630 ਵੀ ਝੋਨੇ 'ਚ ਚਲਾਇਆ ਸੀਗਾ, ਹਨਾ, ਤੇ ਉਹ ਕਿੰਨੀ ਉੱਚੀਆਂ ਲੱਤਾਂ ਰੱਖ ਕੇ ਉਹ ਚਲਾਉਂਦਾ ਸੀ ਟਰੈਕਟਰ। ਤੇ ਮੈਂ ਕਹਿੰਦਾ ਯਾਰ, ਇਹਨੇ ਤਾਂ ਹੈਰਾਨ ਹੀ ਕਰਤਾ Deutz fahr ਨੇ ਤਾਂ, ਕਿ ਸਾਲਾ ਇੰਨਾ ਜ਼ੋਰ ਲਾਉਂਦਾ। ਚੌਥਾ ਲੋ ਗੇਅਰ ਆ, ਦੇਖ ਲਓ, ਚੌਥੇ ਲੋ ਗੇਅਰ 'ਚ ਧੁੱਕੀ ਕੱਢਤੀ ਟਰੈਕਟਰ ਨੇ ਬਾਈ। ਹੈਰਾਨੀ, ਹੈਰਾਨੀ, ਹੈਰਾਨੀ। ਜਮਾਂ ਹੀ ਥੱਲੇ ਲਾ ਕੇ ਚਲਾਉਂਦਾ, ਜਮਾਂ ਹੀ ਥੱਲੇ ਧਰਤੀ ਦੇ। ਤੁਹਾਨੂੰ ਮੈਂ ਦਿਖਾਉਣਾ। ਦੇਖ ਲਓ, ਹੈਗਾ ਕੋਈ ਇੰਨਾ ਟਰੈਕਟਰ ਜ਼ੋਰ ਲਾਉਂਦਾ ਬਾਈ? ਕੋਈ ਨਹੀਂ ਲਾਉਂਦਾ, ਕੋਈ ਵੀ, ਜਿੰਨਾ ਜ਼ੋਰ ਇਹ ਲਾ ਰਿਹਾ। ਨਿਊ ਹਾਲੈਂਡ ਦੇ ਤੁਹਾਡੇ ਮੂਹਰੇ ਸੀਗਾ, ਨਾਲੇ ਲੈਫਟ ਦੇਖ ਲਓ, ਬਿਲਕੁਲ ਨਹੀਂ ਕੰਟਰੋਲ ਕਰੀ ਹੋਈ। ਪੂਰਾ ਜ਼ੋਰ ਲਾਉਂਦਾ ਟਰੈਕਟਰ, ਪੂਰਾ ਜ਼ੋਰ ਬਾਈ। ਕਿਉਂਕਿ ਖੇਤ ਹੀ ਇੰਨੇ ਕੈੜੇ ਆ ਕਿ ਗੱਲ ਹੀ ਛੱਡ ਦੋ। ਕਿ ਮੈਂ ਕਿਹਾ ਦੇਖਦੇ ਆ ਵੀ ਕਿੰਨਾ ਕੁ ਜ਼ੋਰ ਲਾਉਂਦਾ, ਹਨਾ। ਮਤਲਬ ਹੀ ਨਹੀਂ ਯਾਰ, ਕੋਈ ਪਰਵਾਹ ਮੰਨਦਾ ਹੋਵੇ ਯਾਰ। ਕਮਾਲ ਆ ਬਾਈ ਤੇਰਾ ਜ਼ੋਰ ਡਿਊਜ਼ ਆ।
ਜਦੋਂ ਆਪਾਂ ਝੋਨਾ ਵੱਢਿਆ ਸੀਗਾ, ਤੁਹਾਡੇ ਮੂਹਰੇ ਮੈਂ ਵੀਡੀਓ ਪਾਈ ਸੀ ਇੱਕ ਦਿਨ ਸ਼ਕਤੀਮਾਨ ਦੀ, ਆਪਣੇ ਉਹਦੇ ਮਗਰ ਪਾ ਕੇ, 5630 ਮਗਰ ਪਾ ਕੇ, ਹਨਾ। ਤੇ ਬਾਈ ਉਹ ਪੂਰਾ ਲੋਡ ਤੇ ਚੱਲਦਾ ਸੀ ਟਰੈਕਟਰ, ਹਨਾ। ਤੇ ਚਲੋ ਹੁਣ ਤਾਂ ਮੈਂ ਲੈਫਟ ਕੰਟਰੋਲ ਕਰੀ ਆ, ਉਹ ਤਾਂ ਕਰੀ ਆ ਕੰਟਰੋਲ ਕਿਉਂਕਿ ਵੀ ਨਜਾਇਜ਼ ਡੂੰਘਾ ਨਹੀਂ ਆਪਾਂ ਲਾਉਣਾ ਹੈਗਾ ਕਿ ਫਿਰ ਟਰੈਕਟਰ ਧੁਸਣ ਲੱਗ ਜਾਣਗੇ ਕੱਦੂ ਦੇ ਵਿੱਚ। ਤੇ ਪਰ ਉੱਤੇ ਬਹਿ ਕੇ ਮੈਂ ਤੁਹਾਨੂੰ ਯਾਨੀ ਕਿ ਚਲਾ ਕੇ ਦਿਖਾਤਾ ਵੀ ਕਿੰਨਾ ਡੂੰਘਾ ਆਪਾਂ ਇਹਨੂੰ ਲਾ ਸਕਦੇ ਹਾਂ। ਤੇ ਪੂਰੀ ਨਜ਼ਾਰੇਦਾਰ ਖਾਲੀ ਪੱਟਦਾ, ਪੂਰੀ ਡੂੰਘੀ। ਪੂਰੀ ਤਹਿ ਤੋੜਦਾ ਥੱਲੇ ਤੱਕ ਤੇ ਸਹੀ ਆ। ਤੇ ਆਹ ਦੇਖੋ ਪਰਾਲੀ ਕੱਢਦਾ ਥੱਲੇ। ਤੁਹਾਨੂੰ ਦਿਖਾਉਣਾ ਮੈਂ ਜਿੱਥੇ ਪੂਰਾ ਜਮਾਂ ਹੀ ਛੱਡ ਕੇ ਲੈਫਟ ਕੰਟਰੋਲ ਕਰਨ ਦੀ ਲੋੜ ਹੀ ਨਹੀਂ ਯਾਰ, ਕੰਟਰੋਲ ਹੀ ਨਹੀਂ ਕਰਨਾ ਪੈਂਦਾ। ਮੈਨੂੰ ਤਾਂ ਲੱਗਦਾ ਇਹਨੂੰ ਜੇ ਚਾਰ ਹੁੰਦੇ, ਇਹਨੇ ਚਾਰ ਵੀ ਸਾਲੇ ਨੇ ਪੂਰੇ ਉਹ ਖਿੱਚਣੇ ਸੀ। ਆਹ ਦੇਖੋ, ਇੱਥੇ ਤੱਕ ਮੈਂ ਨਾਰਮਲ ਲਾਇਆ ਸੀਗਾ, ਦੇਖੋ ਪਰਾਲੀ ਹਜੇ ਵੀ ਪਈ ਆ ਉਵੇਂ ਹੀ। ਤੇ ਚੱਲੀਏ ਫਿਰ, ਕਰ ਲਈ ਤਿਆਰੀ? ਆਹ ਦੇਖੋ, ਇੱਥੇ ਮੈਂ ਲਾਇਆ ਸੀਗਾ ਬਿਲਕੁਲ ਥੱਲੇ ਲੈਫਟ ਸੱਟ ਕੇ, ਫਰੇਮ ਵੀ ਆਹਦੇ ਥੱਲੇ ਲੱਗਦਾ ਸੀ। ਕਿਵੇਂ? ਹਾਂ ਹਾਂ, ਮੱਕੀ। ਜਿਹੜੇ ਵੀ ਵੀਰ ਨੇ ਇਹ ਫੇਰਨਾ ਨਾ, ਚਿਜ਼ਲਰ ਕਹਿ ਦਿੰਦੇ ਆ, ਮੈਨੂੰ ਹੁਣ ਇਹਦਾ ਨਾਂ ਚਿਜ਼ਲਰ ਕਹਿੰਦੇ ਆ, ਪਤਾ ਨਹੀਂ, ਮੈਂ ਧਰਤੀ ਪਾੜ ਹੀ ਕਹਿੰਦਾ ਵੀ ਧਰਤੀ ਪਾੜ ਆ, ਆਪਣਾ ਜੱਟਾਂ ਵਾਲਾ ਸੌਦਾ। ਤੇ ਜਿਹੜੇ ਵੀ ਵੀਰ ਨੇ ਫੇਰਨਾ, ਆਪਦਾ ਵੀਰੇ ਹਿਸਾਬ ਸਿਰ ਫੇਰਿਓ, ਨਜਾਇਜ਼ ਡੂੰਘਾ ਨਾ ਫੇਰਿਓ, ਕਿਉਂਕਿ ਫਿਰ ਟਰੈਕਟਰ ਧੁਸੂਗਾ ਕੱਦੂ ਕਰਨ ਮੌਕੇ, ਹਨਾ। ਸਾਡੇ ਆਹ ਖੇਤ ਨਾ ਬਾਹਲੇ ਖਰਾਬ ਸੀਗੇ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਕਿ ਇਹ ਬਹੁਤ ਨਜਾਇਜ਼ ਖਰਾਬ ਹੋਏ ਹੋਏ ਸੀ, ਤਾਂ ਕਰਕੇ ਇਹਦੇ ਵਿੱਚ ਆਪਾਂ ਇਹ ਪੰਗਾ ਲਿਆ ਵਾ ਕਿ ਜੇ ਇਹਨੂੰ ਫੇਰਨ ਦਾ, ਹਨਾ, ਨਹੀਂ ਸੀ ਫੇਰਨਾ ਵੀ। ਚਲੋ ਹੁਣ ਐਤਕੀ ਰੱਖਿਆ ਕਿ ਹਰੇਕ ਖੱਤੇ 'ਚ ਫੇਰਨਾ। ਆਹ ਦੇਖੋ ਸਾਈਡ ਇੱਧਰ ਥੋੜ੍ਹਾ ਜਿਹਾ ਜ਼ਿਆਦਾ ਡੂੰਘਾ ਲਾਤਾ ਵੀ ਥੋੜ੍ਹਾ ਜਿਹਾ ਸਾਈਡ ਤੇ ਬੰਨੇ ਤੇ ਘੱਟ ਲਾਇਆ, ਐਦਾਂ ਲਾ ਲਿਆ। ਤੇ ਬਸ ਹੁਣ ਇਹਨੂੰ ਖੇਤ ਨੂੰ ਹੁਣ ਹਲਾਂ ਨਾਲ ਵਾਹ ਲਾਂਗੇ, ਹਲਾਂ ਨਾਲ ਵਾਹ ਕੇ ਫੇਰ ਉਸ ਤੋਂ ਮੱਕੀ ਬੀਜਾਂਗੇ। ਬਾਈ ਇੰਨੇ ਕੁ ਖੇਤ ਟਾਈਟ ਹੋਏ ਹੋਏ ਆ, ਤੁਸੀਂ ਮੈਂ ਟਰੈਕਟਰ ਚੱਲਦਾ ਦਿਖਾਊਂਗਾ, ਪੂਰੀ ਧੁੱਕੀ ਨਿਕਲੂ ਟਰੈਕਟਰ ਦੀ ਇਹਦੇ ਤੇ, ਪੂਰੀ ਧੁੱਕੀ।
ਅੱਜ ਕਈ ਵੀਰ ਪੁੱਛਦੇ ਸੀਗੇ ਕਿ ਵੀਰੇ ਭਿੰਡੀ ਦਾ ਕੀ ਰੇਟ ਰੂਟ ਰਹਿੰਦਾ। ਵੀਰੇ ਭਿੰਡੀ ਕਦੇ ਵੀ ਇੱਕ ਸਾਰ ਨਹੀਂ ਰਹਿੰਦੀ, ਤੇ ਇਉਂ ਹੁੰਦਾ ਜਦੋਂ ਜ਼ਿਆਦਾ ਉਤਰਨ ਲੱਗ ਜਾਂਦੀ ਆ ਉਦੋਂ ਉਹਦਾ ਰੇਟ ਘੱਟ ਜਾਣਾ ਹੁੰਦਾ, ਠੀਕ ਆ। ਇਹ ਤਾਂ ਜਿਹੜਾ ਹੁਣ ਭਿੰਡੀ ਲਾਉਂਦਾ ਵੀਰੇ ਉਹੀ ਕਰਦਾ ਵਾ, ਸਹੀ ਤਰੀਕਾ ਉਹੀ ਕਰ ਸਕਦਾ। ਜਿਹੜਾ ਭਿੰਡੀ ਆਪਾਂ ਇਹ ਨਹੀਂ ਇਹਨੂੰ ਕਹਿ ਸਕਦੇ ਕਿ ਮੈਂ ਤੁਹਾਨੂੰ ਕਹਿ ਦੇਵਾਂ ਜਿਵੇਂ ਕਣਕ ਝੋਨੇ ਦਾ ਹੈਗਾ ਪੱਕਾ ਵੀ ਇੰਨੇ ਰੁਪਈਏ, ਉਵੇਂ ਨਹੀਂ, ਉਵੇਂ ਉਹ ਚੀਜ਼ ਨਹੀਂ ਹੈਗੀ। ਰੇਟ ਤੇ ਡਿਪੈਂਡ ਆ ਸਾਰਾ ਵੀ ਕਿੰਨਾ ਕੁ ਰੇਟ ਹੋ ਗਿਆ, ਕਿਉਂਕਿ ਜਦੋਂ ਨਾ ਹੁਮਸ ਜਿਹੀ ਵਾਲੀ ਗਰਮੀ ਨਹੀਂ ਹੁੰਦੀ, ਗਰਮੀ ਹੁੰਦੀ ਆ ਵੀ ਜਿਹਤੇ ਆਪਾਂ ਨੁੱਚੜਦੇ ਹੁੰਦੇ ਆ, ਉਹ ਗਰਮੀ 'ਚ ਝਾੜ ਦਿੰਦੀ ਹੁੰਦੀ ਆ, ਉਦੋਂ ਝਾੜ ਦੇਣਾ ਇਹਨੇ ਰਿਕਾਰਡ ਤੋੜ, ਠੀਕ ਆ। ਮੀਂਹ ਪੈ ਗਿਆ, ਧੁੱਪ ਨਾ ਨਿਕਲੀ, ਉਦੋਂ ਝਾੜ ਘਟ ਜਾਣਾ, ਉਦੋਂ ਜਮਾਂ ਹੀ ਝਾੜ ਡਾਊਨ ਹੋ ਜਾਂਦਾ, ਉਦੋਂ ਰੇਟ ਵੱਧ ਜਾਂਦਾ ਹੁੰਦਾ ਥੋੜ੍ਹਾ ਜਿਹਾ, ਜੇ ਵਧੇ, ਨਹੀਂ ਰੇਟ ਘਟ ਜਾਣਾ ਇਹਦਾ, ਇਦਾਂ ਚੱਲਦਾ ਰਹਿੰਦਾ ਬਸ। ਇਹ ਖੱਤਿਆਂ 'ਚ ਪਹਿਲਾਂ ਲੇਜ਼ਰ ਕਰਾਹ ਲਾਇਆ, ਲੇਜ਼ਰ ਕਰਾਹ ਕੇ ਉਹ ਚੱਲਦਾ ਲੇਜ਼ਰ ਕਰਾਹ ਆਪਣਾ 5310 ਜੌਂਡੀਅਰ ਮਗਰ। ਇਹਦੀ 250 ਬੋਰੀ ਤਾਂ ਨਹੀਂ ਆਉਂਦੀ ਐਵਰੇਜ? ਆਜੂ
ਜਿਹੜੇ ਹਿਸਾਬ ਨਾਲ ਵਜਨ ਆ ਰਿਹਾ, ਜਿਹੜੇ ਹਿਸਾਬ ਨਾਲ ਵਜਨ ਆ ਰਿਹਾ ਵਾ।
ਹੈ।
ਪਹਿਲਾਂ ਪਹਿਲਾਂ ਤਿੰਨ।
ਇਹ ਸੀਡ ਪਹਿਲੀ ਵਾਰੀ ਆਇਆ ਆਪਣੇ ਕੋਲ,
ਪਿਛਲੀ ਵਾਰ ਵੀ ਸੀਗਾ, ਮੰਡੀ ਛਾਟੀ ਕਰਾਈ ਸੀਗੀ ਆਪਾਂ 4-5 ਕਿੱਲੇ ਦਾ ਵੀ।
ਉਹ ਤਾਂ ਥੋੜਾ ਜਿਹਾ ਹੀ ਸੀਗਾ। ਉਹ ਆਲੂ ਗੋਲ ਆ ਹਨਾ, ਲਵਕਾਰ ਵਰਗਾ। ਉਹ ਹੈ ਇੱਕ ਗੱਲ ਆ ਵੀ ਉਹ ਵੇਸਟੇਜ ਵਾਲਾ ਆਲੂ ਨਹੀਂ ਹੈਗਾ ਵੀ ਵਿਆਈ ਵਿਊਈ ਜਾਂ ਹੋਰ ਕੋਈ।
ਨਹੀਂ,
ਆਲੂ ਡੂੰਘਾ ਬੀਜਣ ਦੇ ਫਾਇਦੇ ਆ, ਦੇ ਲੈ ਹਰਾ ਜਮਾ ਨਹੀਂ ਆਪਣੇ ਵੀ ਇੱਕ ਵੀ ਦਾਣਾ ਕਿਤੇ ਨਹੀਂ ਆਲੂ ਨੰਗਾ ਹੁੰਦਾ। ਮਜਨੂੰ ਆ ਦੇਖੀ ਇਹਦਾ ਛਿਲਕਾ ਪੱਕ ਗਿਆ ਆ, ਫੜਾਈ ਯਾਰ,
ਇਹ ਤਾਂ ਕਿੱਥੋਂ ਪੱਕ ਗਾਰਾ ਤਾਂ ਹੈਗਾ ਹਲੇ।
ਪੱਕਿਆ ਪਿਆ ਛਿਲਕਾ, ਲੈ ਕੇ ਦਿਖਾ ਤਾ।
ਹਾਂ, 2-4 ਦਿਨ ਜਾਈ ਜਾਣਾ।
ਤੇ ਕਿੱਥੇ ਲਿਆ ਛਿਲਕਾ, ਕਿੱਥੋਂ ਲਿਆ?
ਇਹ ਛਿਲਕਾ ਹੀ ਲਿਆ, ਹੋਰ ਕੀ ਆ ਇਹ ਯਾਰ?
ਨਹੀਂ ਲਿਆ,
ਇਹ ਛਿਲਕਾ ਹੀ ਆ, ਹੋਰ ਕੀ ਆ ਜਿਹੜਾ ਉਤਰਦਾ ਵਾ ਵੀਰੇ?
ਉਹ ਨਹੀਂ ਲਿਆ, ਆਹ ਦੇ ਲੈ ਕਿੱਥੇ ਲਿਆ,
ਛਿਲਕਾ ਹੀ ਆ ਇਹ। ਇਹ ਛਿਲਕਾ ਹੀ ਹਲੇ, ਛਿਲਕਾ ਬਣਿਆ ਹੀ ਨਹੀਂ।
ਤੈਨੂੰ ਭੁਲੇਖਾ।
LR ਪੱਟ ਲਾ 20 ਕਿੱਲੇ ਪਹਿਲਾਂ, ਜਿਵੇਂ ਜਿਵੇਂ ਬੇਲ ਵੱਢੀ ਆ।
LR ਦੇ 20 ਥੋੜੀ ਆ ਆਪਣੇ।
19 ਕਿੱਲੇ ਆ।
ਆਹੋ ਵਧਾ ਨਾ ਨਾ ਕਿੱਲਾ।
ਉੱਲੀਆਂ ਚੋਂ ਵੀ ਛੱਡ ਦਾਂਗੇ।
ਐਤਕੀ ਤਾਂ ਛੱਡਣ ਨੂੰ ਹੀ ਫਿਰਦੀ ਆ ਕੰਪਨੀ।
ਛਡਾਉਣ ਵਾਲਾ ਬਣ।
ਕਿੰਨੇ ਕਿਲੋ ਆ?
7.5।
7.5 A3।
ਹਾਂ।
ਰਾਸ਼ਨ ਕਿੰਨਾ ਸੀ?
ਰਾਸ਼ਨ ਜੋਖਣਾ ਹਲੇ।
ਜੋ ਇਹਦਾ ਰੇਟ ਕਿੰਨਾ?
ਜਾਂ ਲੈ ਜਾ ਇਹਨੂੰ ਗਾਂਹ ਉੱਥੇ ਇੱਕ ਟਾਇਟ ਹੋਰ। ਆ ਉਹ ਲੰਬਾ ਸਿਰੇ ਤੱਕ ਆ ਨਾ ਖੱਤਾ ਇਹ।
ਰੇਟ ਕਿੰਨਾ ਇਹਦਾ? ਹਾਂ ਹਾਂ, ਉਹ ਸਿਰੇ ਤੱਕ।
ਫਿਰ ਤਿੰਨ ਕਰ ਇਹ ਚ।
ਵੱਧ ਕਰਦੇ ਟੈਸਟ।
ਤਿੰਨ ਕਰ ਲੈ ਇਹ ਚ।
ਉਹ ਕਿੱਲੇ ਤੈਨੂੰ ਜਾ ਜਾ ਉਧਰ ਨੂੰ ਵੀ ਚੱਲ ਕਿੱਲੇ।
2 ਕਿਲੋ 100 ਗ੍ਰਾਮ।
7 8 9 10 ਕਿਲੋ ਹੋ ਗਿਆ ਇਹ। ਇਹ ਆਪਣਾ 6 ਕਿੱਲੇ ਦੇ ਨੇੜੇ ਹੋਣਾ ਤੁਹਾਡਾ ਆਹ, ਜਿਹੜਾ ਪੱਟੇ ਤੇ ਤੁਸੀਂ ਟੈਸਟ ਕਰਦੇ ਹੋ।
ਹੂੰ ਹੂੰ। ਕੀ ਉੱਠੂ ਰੇਟ ਰੂਟ ਕਿ ਨਹੀਂ?
ਨਾ, ਹਜੇ ਕੁਝ ਨਹੀਂ।
ਬਹੁਤ ਔਖਾ ਕੰਮ ਹੈ ਇਹਨਾਂ।
ਪਰ ਯਾਰ ਹੁਣ ਵੀਡੀਓ ਆਉਣ ਲੱਗ ਗਈਆਂ, ਜਿਵੇਂ ਖੰਨੇ ਏਰੀਏ ਦੇ ਨਾ ਤਵੀਆਂ ਤੁਵੀਆਂ ਨਾਲ ਵਾਹੁੰਦੇ ਆ, ਫਰਕ ਤਾਂ ਪੈਂਦਾ ਯਾਰ ਉਹਦੇ ਨਾਲ।
ਜੇ ਆਉਂਦੀਆਂ ਤਾਂ ਹੈਗੀਆਂ ਨੇਗੀਆਂ ਯਾਰ, ਆਪਣੇ ਪੰਜਾਬ ਚ ਏਰੀਏ ਨਾਲ, ਥੋੜੇ ਏਰੀਏ ਨਾਲ ਫਰਕ ਨਹੀਂ ਨਾ ਪੈਣਾ ਚਾਹੀਦਾ।
ਉਹ ਨਹੀਂ ਯਾਰ, ਗਲਦ ਦਾ ਫਰਕ ਤਾਂ ਪੈਂਦਾ।
ਯੂਪੀ ਡੁੱਬਦੀ ਭੈਣ ਚੋ, ਯੂਪੀ ਕਿੱਡੀ ਆ, ਕਿੰਨਾ ਆਲੂ ਲੱਗਦਾ।
ਨਹੀਂ, ਉਹ ਤਾਂ ਚੱਲ ਹੈਗਾ ਹੀ ਆ, ਪਰ ਫੇਰ ਵੀ ਫਰਕ ਤਾਂ ਪੈਂਦਾ ਹੀ ਆ। ਕੰਪਨੀਆਂ ਦਾ ਆਲੂ ਖਰਾਬ ਤਾਂ ਹੁੰਦਾ ਹੀ ਆ। ਚੱਕ ਚੱਜ ਨਾਲ ਆਪਾਂ।
ਹੁਣ 270 ਰੁਪਏ ਰੇਟ ਸੀਗਾ।
ਹੋਰ ਪਿਆ।
ਕਦ?
240 ਤੋਂ 220 ਤੋਂ 270 ਦਾ LR ਦਾ। ਹੁਣ ਕੰਪਨੀ ਦਾ ਰੇਟ ਆ 400, 400 400।
ਮਜਲੂ।
ਮਾਰਕੀਟ ਰੇਟ ਤੇ ਕੰਪਨੀ ਹੁਣ ਰਿਸਕ ਲੈਂਦੀ ਨਹੀਂ, ਉਹ ਕਹਿੰਦੀ ਛੱਡ ਦੋ, ਜ਼ਿਮੀਂਦਾਰ ਵੇਚ ਲੈਣ ਦੋ ਜਿੱਥੇ ਵਿਕਦਾ। ਵੀ ਇਹ 270 ਨੂੰ ਤਾਂ ਕਿਹਨੇ ਦੇਣਾ ਫਿਰ, ਕਿ ਨਹੀਂ?
ਨਾ, ਕਿਸੇ ਨੇ ਨਹੀਂ ਦੇਣਾ।
3 ਕਿਲੋ 800।
14 ਹੋ ਗਿਆ ਇੱਥੇ ਵੀ। 14 ਦੇ ਬੈਗ ਬਣਾਈ ਕਿੰਨੇ ਹੋ ਗਏ? 14 ਕਿਲੋ।
ਇੱਕ ਸੈਕਿੰਡ ਰੁਕ ਜਾ, ਇੱਕ ਸੈਕਿੰਡ, ਮੈਨੂੰ ਮਾੜਾ ਜਿਹਾ ਲੈਣ ਦੇ। 2 ਕਿਲੋ 100 ਸੀ, 1 ਕਿਲੋ 800, 3 ਕਿਲੋ, ਇਹ 3 ਕਿਲੋ ਕਿੰਨਾ ਸੀਗਾ? 800 ਗ੍ਰਾਮ।
800, 3 800।
3 ਕਿਲੋ 500, 7 ਕਿਲੋ। ਆਹੋ, ਪਤਾ ਪਤਾ।
14 ਕਿੱਲੋ ਹੀ ਬਣਿਆ ਇਹ।
ਘਟਾਤਾ ਮੈਂ ਵਜਨ ਤੋੜਦਾ, ਮੈਂ ਮਿੱਟੀ ਦਾ ਵੀ ਕਰਦਾ।
ਆ ਮਿੱਟੀ ਦਾ ਹੁਣ ਤਾਂ ਮਿੱਟੀ ਅਜੇ ਪੂਰੀ ਲੱਗੀ ਪਈ ਆ।
ਯਾਨੀ ਕਿ ਆਹ ਚਾਰ ਛਾਂਟੀਆਂ ਨੇ, 200-200 ਗ੍ਰਾਮ ਵਜਨ, 800 ਗ੍ਰਾਮ ਉੜਦਾ ਵਾ। ਹੁਣ 13 ਕਿਲੋ 100 ਗ੍ਰਾਮ ਰਹਿ ਗਿਆ।
ਹਾਂ, 4 13 ਕਿਲੋ ਰਹਿ ਗਿਆ ਪੂਰਾ।
ਹਾਂ।
13 ਕਿਲੋ ਦੇ ਕਿੰਨੇ ਬਣ ਗਏ ਬੈਗ? ਪੂਰੇ ਪੂਰੇ ਪ੍ਰੋਪਰ ਜਿਹੜੇ ਦੇਣੇ ਆ ਆਪਾਂ ਤੁਹਾਨੂੰ ਕੰਪਨੀ ਨੂੰ।
230।
230 ਬੈਗ?
230 ਬੈਗ ਆ ਇਹਦੇ ਚੋਂ।
ਲਓ ਜੀ, ਅੱਜ ਚੱਲਦੇ ਸੀਗੇ ਕੰਪਨੀ ਦੇ ਟੈਸਟ ਤੇ ਐਵਰੇਜ। ਇਹ ਨਵਾਂ ਬੀਜ ਆ ਬਾਈ, 5082 ਆ ਇਹਨੂੰ ਕਹਿੰਦੇ। ਤੇ ਦੇਖੋ, ਆਪਾਂ ਨਾ ਆਲੂ ਡੂੰਘਾ ਬੀਜਦੇ ਆ ਹਨਾ, ਤੁਸੀਂ ਵੱਟਾਂ ਤੇ ਨਿਗਾਹ ਮਾਰ ਲਓ ਵੀ ਕਿਤੇ ਵੀ ਤੁਹਾਨੂੰ ਆਲੂ ਬਾਹਰ ਦੀਂਹਦਾ ਵਾ, ਦੇਖ ਲਓ। ਨਾਲੇ ਆਪਾਂ ਬੇਲ ਉੱਚੀ ਵੱਢਦੇ ਆ ਤੇ ਉਹ ਚੈੱਕ ਕਰ ਲਓ, ਕਿਤੇ ਵੀ ਬੇਲ ਉਹ ਹੈਗੀ ਆ ਹਰੀ, ਖਤਮ ਹੋ ਜਾਂਦੀ ਹੈ ਵੀਰੇ ਬੇਲ ਆਪਣੇ ਆਪ ਹੀ। ਤੇ ਅੱਜ ਟੈਸਟ ਚੱਲਦੇ ਆ ਆਲੂਆਂ ਦੇ ਤੇ ਫਿਰ ਪਟਾਈਆਂ ਸ਼ੁਰੂ ਕਰਨੀਆਂ। ਹਜੇ ਤਾਂ ਇਹਦਾ ਛਿਲਕਾ ਪੱਕਿਆ ਨਹੀਂ ਬਾਈ, ਦੇਖ ਲਓ ਕਿੰਨੇ ਦਿਨ ਹੋ ਗਏ ਇਹਦੀ ਵੇਲ ਵੱਢੀ ਨੂੰ, ਪਰ ਹਜੇ ਵੀ ਛਿਲਕਾ ਨਹੀਂ ਪੱਕਿਆ। ਇਹਦੀ ਐਵਰੇਜ 210 ਕੁ ਬੈਗ ਦੀ ਹੈ ਇਹ ਵੈਰਾਈਟੀ ਦੇ ਝਾੜ ਦੀ। ਲਓ ਜੀ, ਚੱਲਦਾ ਲੇਜ਼ਰ ਲੈਵਲਰ ਦਾ ਕੰਮ। ਆਪਣਾ ਗੁਰਮੇਲ ਬਾਈ ਲਾਈ ਜਾਂਦਾ ਕਰਾਹ, ਲਾਈ ਜਾਂਦਾ। ਖੇਤ ਜਿਵੇਂ ਹੁਣ ਗਿੱਲੇ ਖੇਤ ਆ ਨਾ, ਜਿੱਧਰੋਂ ਸਾਈਡਾਂ ਤੋਂ ਮੈਂ ਤੁਹਾਨੂੰ ਦਿਖਾਉਣਾ, ਤੁਸੀਂ ਦੇਖੋ ਆ ਕਿਵੇਂ ਪੱਥਰ ਬਣ ਗਈ ਜ਼ਮੀਨ। ਆਹ ਦੇਖੋ, ਇਹ ਆਹ ਦੇਖੋ, ਐਨ ਪੱਥਰ ਬਣ ਜਾਂਦਾ ਜਿੱਥੋਂ ਜ਼ਿਆਦਾ ਕਰਾਹ ਨਿਕਲਦਾ। ਕਰਾਹ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਜ਼ਮੀਨ ਟਾਈਟ ਹੋ ਜਾਂਦੀ ਆ, ਬਾਹਲੀ ਜ਼ਿਆਦਾ। ਉਧਰ Deutz fahr ਲਾਇਆ ਹੋਇਆ ਵਾਹੁਣ। ਮੈਂ ਕਿਹਾ ਬਾਈ ਪੂਰੇ ਹਲ ਸਿੱਟ ਕੇ ਵਾਹੁਣਾ ਟਰੈਕਟਰ, ਇਉਂ ਨਹੀਂ ਹੈਗਾ ਵੀ ਉੱਪਰ ਉੱਪਰ ਭਜਾਉਣਾ ਟਰੈਕਟਰ। ਅੱਜ ਦੋ ਕਰਾਹ ਲਾਏ ਆ ਆਪਣੇ, ਇੱਕ ਵੀਰ ਕਿਰਾਏ ਤੇ ਲਾਉਣ ਆਉਂਦਾ ਹੁੰਦਾ ਤੇ ਵੀਰ ਤੋਂ ਲਵਾਉਣ ਲੱਗਿਆ ਹੋਇਆ ਕਰਾਹ। ਤੇ ਚੱਲਦਾ ਕਰਾਹ ਦਾ ਕੰਮ, ਨੋ ਚੱਲਦਾ ਕਰਾਹ ਵੀ ਛੇਤੀ ਨਿਬੜ ਜੂ ਕੰਮ ਥੋੜ੍ਹਾ। ਇੱਥੇ ਖੱਤਾ ਵੱਡਾ ਵਾ, ਚਲੋ ਫਿਰ ਉਧਰਲੇ ਖੱਤਿਆਂ 'ਚ ਤਾਂ ਲੱਗੀ ਜਾਊਗਾ ਵੀ ਇਹ ਖੇਤ ਨਿਬੇੜ ਕੇ ਮੱਕੀ ਬੀਜ ਕੇ ਇਹਨੂੰ ਪਰਾਂ ਵਿਹਲੇ ਹੋਈਏ ਇਹਦਾ ਵੀ, ਫਿਰ ਇੱਧਰਲੇ ਟੈਨਸ਼ਨ ਨਹੀਂ ਰਹੂਗੀ। ਮੱਕੀ ਬੀਜ ਕੇ ਉਸ ਤੋਂ ਬਾਅਦ ਚੱਲ ਚੱਲੀ ਜਾਊਗਾ। ਬਾਈ ਇੰਨੀ ਕੁ ਤਕੜੀ ਮਸ਼ੀਨ ਆ ਨਾ, ਇਹ ਮਸ਼ੀਨ ਹੀ ਕਹਿੰਦੇ ਆ ਇਹਨੂੰ, ਬਹੁਤ ਤਕੜੀ ਮਸ਼ੀਨ ਆ ਬਾਈ। ਮੈਂ ਕਹਿੰਦਾ ਯਾਰ ਪਤੰਦਰ ਨੂੰ ਕੋਈ ਤਾਂ ਕਹਿ ਪਰਵਾਹ ਹੋਵੇ। ਹੁਣ 17 ਹਲ ਪਾਏ ਹੋਏ ਆ ਇਹਦੇ ਨਾਲ, ਲੈਫਟ ਸੈਂਸਿੰਗ ਦੇ ਵਿੱਚ ਦੋ ਚੀਜ਼ਾਂ ਨੇ, ਪਰਲਾ ਜਿਹੜਾ ਵੱਡਾ ਲੀਵਰ ਉਹ 'ਚ ਵੀ ਸੈਂਸ ਕਰਦੀ ਆ। ਮੈਂ ਕਹਿੰਦਾ ਮਤਲਬ ਹੀ ਨਹੀਂ ਯਾਰ, ਉਹ ਵੀ ਜਮਾਂ ਹੀ ਥੱਲੇ ਲੀਵਰ ਸਿੱਟਿਆ ਹੋਇਆ ਦੇ।
ਉਹ ਵੀ ਜਮਾਂ ਹੀ ਥੱਲੇ ਆ ਲੀਵਰ ਤੇ ਦੂਜਾ ਛੋਟਾ ਲੀਵਰ ਤਾਂ ਥੱਲੇ ਹੈਗਾ ਹੀ ਆ। ਤੇ ਤੋਰਾ ਦੇਖ ਲਓ, 17 ਹਾਲੀ ਅੱਜ, 19 ਨਹੀਂ ਪਾਏ ਸੀਗੇ, ਕਿਉਂਕਿ ਕੈੜੇ ਖੇਤ ਆ, ਮੈਂ ਕਿਹਾ 17 'ਚ ਹੀ ਚੱਲਣ ਦੋ, ਵੀ ਉਹਨਾਂ ਨੂੰ ਕੰਟਰੋਲ ਕਰਨਾ ਪਊ, ਇਹਨਾਂ ਨੂੰ ਬਿਨਾਂ ਕੰਟਰੋਲ ਤੋਂ ਪਾਉਂਦਾ। ਲੈ, ਨਾ ਪਤੰਦਰ ਨੂੰ ਮੁੜਨ 'ਚ ਪਰਵਾਹ ਵਾ ਕੋਈ, ਨਾ ਕੁਛ ਹੋਰ। ਇੰਨਾ ਕੁ ਨਜ਼ਾਰੇਦਾਰ ਟਰੈਕਟਰ ਆ ਨਾ ਯਾਰ, ਸੱਚੀ ਕਹਿਣਾ, ਬਹੁਤ ਸੋਹਣਾ ਟਰੈਕਟਰ ਚੱਲਦਾ। ਠੀਕ ਆ, ਆਪਣੇ ਸਾਰੇ ਲੋਕਾਂ ਦੀਆਂ ਕੁਛ ਸੋਚਣੀਆਂ ਨੇ ਸਭ ਦੀਆਂ ਅੱਡੋ ਅੱਡ ਆ, ਪਰ ਆਹ ਪਾਵਰ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਵੀ ਹੋਵੇ ਨਾ, ਇਹਨੂੰ ਇੱਕ ਵਾਰ ਚਲਾ ਕੇ ਦੇਖਿਓ। ਆਪਣੇ ਫਾਰਮ ਤੇ ਆ ਜਾਇਓ ਯਾਰ, ਖੁੱਲ੍ਹੀ ਛੁੱਟੀ ਆ, ਜਿੱਦਣ ਮਰਜ਼ੀ ਆ ਜਾਇਓ। ਹੁਣ ਤਾਂ ਕਿਉਂਕਿ ਵਾਹੀ ਚੱਲੀ ਜਾਣੀ ਆ, ਜਿੱਦਣ ਮਰਜ਼ੀ ਆ ਕੇ ਆਪ ਚਲਾ ਕੇ ਦੇਖ ਲਿਓ ਇਹਨੂੰ ਟਰੈਕਟਰ ਨੂੰ, ਤੁਹਾਨੂੰ ਪਤਾ ਲੱਗ ਜੂ ਵੀ ਕਿਹੋ ਜਿਹੀ ਮਸ਼ੀਨ ਆ। ਬਹੁਤ ਕਮਾਲ ਦੀ ਚੀਜ਼ ਆ ਬਾਈ ਇਹ, ਕਮਾਲ ਦੀ, ਕਿਆ ਬਾਤਾਂ ਹੀ ਨੇ ਇਹਦੀਆਂ ਤਾਂ। ਠੀਕ ਆ, ਬਾਕੀ ਵੀ ਸਾਰੇ ਟਰੈਕਟਰ ਪੂਰੇ ਸੋਹਣੇ ਆ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਜਾਂ ਕਿਸੇ ਨੂੰ ਬਾਹਲਾ ਚੰਗਾ ਨਹੀਂ ਕਹਿੰਦਾ, ਪਰ ਇਹਦੀ ਟੈਕਨੋਲੋਜੀ ਬਾਈ ਇਹਦੀ ਹੋਈ ਆ, ਡਿਫਰੈਂਸ ਹੀ ਆ ਬਸ, ਇੰਨਾ ਫਰਕ ਆ ਪਤੰਦਰ ਦਾ, ਬਾਹਲਾ ਫਰਕ ਆ ਯਾਰ। ਲੈ। ਹੁਣ ਤੁਸੀਂ ਦੇਖ ਲਓ ਵੀ ਨਾ ਮੋੜ ਤੇ ਆਵਾਜ਼ ਬਦਲਦਾ, ਨਾ ਕਿਤੇ ਹੋਰ, ਕੋਈ ਮਤਲਬ ਨਹੀਂ ਪਤੰਦਰ ਨੂੰ ਬਿਲਕੁਲ ਵੀ, ਤਾਂ ਕਿ ਇੱਕ ਪੈਸੇ ਦਾ ਹੀ ਫਰਕ ਹੋਵੇ। ਹਲ ਚੱਕ ਚੱਕ ਘੁਮਾ ਘੁਮਾ ਮਾਰਦਾ। ਚਲਾਉਣ ਵਾਲੇ ਬੰਦੇ ਦੀ ਲਾਈਫ ਬਹੁਤ ਸੌਖੀ ਹੋ ਜਾਂਦੀ ਹੈ। ਜਿਹੜੇ ਟਰੈਕਟਰ ਦੀ ਲੈਫਟ ਹੀ ਨਹੀਂ ਕੰਟਰੋਲ ਕਰਨੀ, ਆਰਾਮ ਨਾਲ ਬਸ ਸਟੀਅਰਿੰਗ ਹੀ ਇਕੱਲਾ ਘੁਮਾਉਣਾ ਤੇ ਸਟੀਅਰਿੰਗ ਹੀ ਮੋੜਨਾ, ਉਹ ਬਾਹਲੀ ਵਧੀਆ ਚੀਜ਼ ਹੋ ਜਾਂਦੀ। 2 ਤੋਂ 2.5 ਲੀਟਰ ਦੀ ਐਵਰੇਜ ਆਉਂਦੀ ਸੀ ਇਹਦੀ 19 ਹਲਾਂ ਤੇ। ਇਹਦੇ ਤੇ ਤਾਂ ਇਹਨੇ ਐਵਰੇਜ ਘਟਾ ਦੇਣੀ ਆ, ਘੱਟ ਖਾਣ ਲੱਗ ਜਾਣਾ ਤੇਲ ਤੇ ਕੰਮ ਉਦੋਂ ਜ਼ਿਆਦਾ ਕਰ ਦੇਣਾ। ਪਾਉਣ ਨੂੰ ਤਾਂ 19 ਹਲ ਵੀ ਪਾ ਦਈਏ, ਪਰ ਇਉਂ ਆ ਫਿਰ 19 ਹਲਾਂ ਨੂੰ ਸ਼ਾਇਦ ਕੰਟਰੋਲ ਕਰਨਾ ਪਵੇ, ਹਨਾ, ਕਿਉਂਕਿ ਆਪਾਂ ਨੂੰ ਬਾਈ ਇਹ ਖੱਤੇ ਡੂੰਘੇ ਵਾਹੇ ਹੋਣੇ ਚਾਹੀਦੇ ਆ, ਵੀ ਜਿੰਨੇ ਡੂੰਘੇ ਵਾਹਾਂਗੇ ਉਨਾ ਹੀ ਫਾਇਦਾ ਹੁੰਦਾ। ਹਲ ਦੇਖ ਲਓ, ਤਹਿ ਤੋੜ ਪੂਰੇ ਹਲ ਵਾਹ ਰਹੇ ਆ। ਪਹਿਲਾਂ ਉਹ ਵੀ ਧਰਤੀ ਪਾੜ ਵੀ ਚਲੋ ਆਪਾਂ ਫੇਰੇ ਆ, ਤੇ ਹੁਣ ਪੂਰੇ ਡੂੰਘੇ ਹਲ ਲੱਗ ਰਹੇ ਆ, ਹਨਾ, ਤੇ ਐਨ ਪੂਰੇ ਨਜ਼ਾਰੇਦਾਰ ਹਲ ਲੱਗ ਰਹੇ ਆ। ਕੰਟਰੋਲ ਬਿਲਕੁਲ ਨਹੀਂ ਕਰਨ ਦੀ ਲੋੜ ਬਈ ਇਹਨਾਂ ਨੂੰ, ਐਵੇਂ ਹੀ ਚੱਲਦਾ ਇਹ। ਕੰਟਰੋਲ ਕਰਕੇ ਕੀ ਕਰਨਾ ਇਹਨਾਂ ਨੂੰ।